ਰੱਖ ਹੌਸਲਾ ਨੀ ਮਾਏ ਮੇਰਾ, ਕਰਨਾ ਨੀ ਦੁੱਖ, ਪੱਤੇ ਝੜਦੇ ਹੀ ਰਹਿੰਦੇ, ਕਦੇ ਸੁੱਕਦੇ ਨਾ ਰੁੱਖ। ਮੈਨੂੰ ਮਿਲਿਆ ਨਾ ਮਾਏ ਤੇਰੀ ਗੋਦੀ ਜਿਹਾ ਸੁੱਖ, ਨੀ ਮੈਂ ਜਿੰਨੇ ਵਾਰੀ ਮੁੜਾਂ, ਮੈਨੂੰ ਮਿਲੇ ਤੇਰੀ ਕੁੱਖ। ਮੇਰੀ ਗੰਗਾ ਮੇਰੀ ਮਾਂ ਦੇ ਦੋਨੋਂ ਪੈਰ ਹੋ ਗਏ, ਮੈਨੂੰ ਉਹਨਾਂ ਵਿੱਚ ਰੋੜਿਓ ਖੁਦਾ ਕਰਕੇ। ਨੀ ਮੈਂ ਕੁਝ ਵਿੱਚ ਆਊਂਗਾ ਸੁਆਹ ਬਣ ਕੇ, ਨੀ ਮੈਂ ਕੁਝ ਵਿੱਚ ਆਊਂਗਾ।
ਕਿੰਨੇ ਸੋਹਣੇ ਨੇ ਪੱਤੇ। ਕਾਸ਼ ਮੈਂ ਪੱਤਿਆਂ ਵਿੱਚ ਪੱਤਾ ਹੋਵਾਂ, ਸਾਰੇ ਭਾਵੇਂ ਹੋਣ ਪਰਾਏ, ਪਰ ਇੱਕ ਰੁੱਖ ਦਾ ਸੱਕਾ ਹੋਵਾਂ। ਮੈਂ ਪੱਤਿਆਂ ਵਿੱਚ ਪੱਤਾ ਹੋਵਾਂ। ਰੁੱਖ ਦੀ ਕੁੱਖ ਦੇ ਵਿੱਚੋਂ ਉਗਦਾ, ਸਾਰਾ ਦਿਨ ਮੈਂ ਧੁੱਪ ਵਿੱਚ ਭੁੱਜਦਾ, ਦਿੰਦਾ ਸਭ ਨੂੰ ਛਾਂ ਮੈਂ ਸੰਘਣੀ, ਤਪ ਤਪ ਕੇ ਭਾਵੇਂ ਤੱਤਾ ਹੋਵਾਂ। ਮੈਂ ਪੱਤਿਆਂ ਵਿੱਚ ਪੱਤਾ ਹੋਵਾਂ। ਬੱਕਰੀਆਂ ਭੇਡਾਂ ਵਾਲੇ ਆਉਂਦੇ, ਤੋੜ ਤੋੜ ਪਸ਼ੂਆਂ ਨੂੰ ਪਾਉਂਦੇ, ਭੁੱਖ ਮਿਟਾਉਂਦੇ ਢਿੱਡ ਆਪਣੇ ਦੀ, ਮੈਂ ਫਿੱਕਾ ਚਾਹੇ ਖੱਟਾ ਹੋਵਾਂ। ਮੈਂ ਪੱਤਿਆਂ ਵਿੱਚ ਪੱਤਾ ਹੋਵਾਂ। ਜਦ ਕੋਈ ਚੁੱਲ੍ਹੇ ਅੱਗ ਬਾਲਦਾ, ਗਲੀ ਦੇ ਵਿੱਚੋਂ ਜਾ ਭਾਲਦਾ, ਤਵਾ ਤਪਾਉਂਦਾ, ਭੁੱਖ ਮਿਟਾਉਂਦਾ, ਜਦ ਮੈਂ ਸੁੱਕ ਕੇ ਇਕੱਠਾ ਹੋਵਾਂ। ਮੈਂ ਪੱਤਿਆਂ ਵਿੱਚ ਪੱਤਾ ਹੋਵਾਂ।